RS24 channel ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਾੜੀ ਖਬਰ ਦੇ ਨਾਲ, ਇੱਕ ਮਾੜੀ ਖਬਰ ਹੈ ਕਿ ਵਿਚਾਰਾ ਦਸਾਂ ਨੌਆਂ ਦੀ ਮਿਹਨਤ ਕਰਦਾ ਮੁੰਡਾ,
ਬਿਲਕੁਲ ਦੇਖ ਭਟੂਰੇ ਵਾਲੇ ਨਾਲ ਜਿਹੜੀ ਲੁੱਟ ਖੋਹ ਕਰਕੇ ਜਿਹੜੇ ਦੌੜ ਕੇ ਇੱਥੋਂ ਲੋਕ। ਗੱਲਬਾਤ ਕਰਾਂਗੇ, ਕੀ ਗੱਲਬਾਤ ਹੋਈ ਹੈ ਭਾਜੀ? ਕੀ ਨਾਮ ਹੈ ਤੁਹਾਡਾ ਜੀ?
ਦਸਾਂ ਨੌਂ ਦੀ ਮਿਹਨਤ ਕਰਦਾ ਸੀ, ਕੋਈ ਪੈਸੇ ਖੋ ਕੇ ਭੱਜ ਗਏ ਨੇ।
ਕੀ ਗੱਲਬਾਤ ਕੀ ਹੋਈ ਹੈ?
ਇੱਥੇ ਖਾਣਾ ਖਾਣੇ ਆਏ, ਪਰੋਠਾ ਦੇਣ ਲੱਗਾ, ਉਹ ਲੜਾਈ ਕਰਨ ਲੱਗ ਪਏ, ਪੈਸੇ ਛੀਨ ਛਾਨ ਕੇ ਲੈ ਕੇ ਸਭ ਚੱਲ ਗਏ, ਗੱਲਾ ਪੂਰਾ ਖਾਲੀ ਗਏ।
ਨਹੀਂ, ਕੌਣ ਆਇਆ ਥਾ ਇਧਰ ਖਾਣੇ?
तो एक ऑटो वाला ਸੀਗਾ, कहता हम नशेड़ी ਸੀਗਾ, वो दवा लेने आए थे यहाँ पे, नशेड़ी से दवा लेने आए थे यहाँ पे।
ਨਸ਼ੇੜੀਏ ਸੀ ਤੇ ਤੈਨੂੰ ਪਤਾ ਨਹੀਂ ਨਸ਼ੇੜੀਏ, ਤੂੰ ਉਹਨਾਂ ਨੂੰ ਪਰੌਂਠੇ ਦੇ ਰਿਹਾ, ਖਵਾ ਰਿਹਾ, ਪੈਸੇ ਨਹੀਂ ਮੰਗੇ ਤੂੰ ਉਹਨਾਂ ਕੋਲ?
तो नहीं ਨਹੀਂ ਦੇਵਾਂਗਾ ਤਾਂ ਵੀ ਕੁੱਟਦੇ ਆ, ਤਾਂ ਵੀ ਗਾਲਾਂ ਕੱਢਦੇ ਆ ਉਹ।
ਇੱਥੇ ਰੋਜ਼ ਡੇਲੀ ਇੱਦਾਂ ਕਰਦੇ ਆ?
ਉਹ ਡੇਲੀ ਏਦਾਂ ਹੀ ਕਰਦੇ ਕੋਈ।
ਭਾਈ ਬੜਾ ਤੰਗ ਕਰਦੇ ਆ।
ਦੇਖੋ, ਦਸਾਂ ਨੌਆਂ ਦੀ ਮਿਹਨਤ ਕਰਨ ਵਾਲੇ ਮੁੰਡੇ ਦਾ ਅੱਜ ਰੋ ਰੋ ਕੇ ਬੁਰਾ ਹਾਲ ਹੈ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਰੌਂਠੇ ਵੇਚਣ ਵਾਲੇ ਨੂੰ ਦੇਖ ਸਕਦੇ ਹੋ ਜਿਹੜੇ ਲੁੱਟ
ਇੱਕ ਵਿਚਾਰਾ ਸਾਡੇ ਪੰਜਾਬ ਦਾ ਹਾਲ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਕਿ ਇੰਨਾ ਮਾੜਾ ਹਾਲ ਪੰਜਾਬ ਦਾ, ਜਲੰਧਰ ਸ਼ਹਿਰ ਦਾ ਇੰਨਾ ਮਾੜਾ ਹਾਲ ਹੈ ਕਿ ਨਸ਼ਾ ਕਰਨ ਵਾਲੇ ਖੂਨ ਪਸੀਨੇ ਦੀ ਕਮਾਈ ਕਰਦਾ ਸੀ ਮੁੰਡਾ, ਉਹਦੇ ਦਸਾਂ ਨੌਆਂ ਦੀ ਮਿਹਨਤ ਖੋਹ ਕੇ ਲੈ ਗਏ ਨੇ ਨਸ਼ੇੜੀ।
ਨਸ਼ੇੜੀ ਦੱਸੇ ਜਾ ਰਹੇ ਆ। ਨਸ਼ੇੜੀ ਇਹ ਦੇਖ ਸਕਦੇ ਹੋ ਜਿਹੜਾ ਆਪਣੀ ਮਿਹਨਤ ਕਰਕੇ ਜਿਹੜਾ ਕਾਰੋਬਾਰ ਆਪਣਾ ਘਰ ਆ ਦੇਖ ਸਕਦੇ ਹੋ। ਭਾਜੀ, ਕਿੰਨੇ ਮੁੰਡੇ ਸੀ ਉਹ? ਅੱਗੇ ਆ ਮਾੜਾ ਜਿਹਾ ਛੱਡ ਉਹਨੂੰ। ਕਿੰਨੇ ਮੁੰਡੇ ਸੀ?
ਦੋ ਸੀਗੇ, ਉਹਨਾਂ ਨੂੰ ਪੈਣ ਦੀ ਲੋੜ ਤੋਂ ਹੋਰ ਵੀ ਆ ਜਾਂਦੇ ਉਹਨਾਂ ਨਾਲ, ਪਰ ਇੱਥੇ और ग्रोह आते हो पूरे पाँच छः छः सात सात ग्रोह चलते ਉਹਨਾਂ
ਅੱਛਾ, ਗਰੋਹ ਆਤਾ ਇਸਕਾ, ਗਰੋਹ ਆਤਾ ਪੂਰਾ।
भैया, क्या नाम है आपका?
ਦੇ। हरी लाल।
क्या हुआ?
रोना नहीं बेटा, कोई बात नहीं, कोई बात नहीं। कितने कितने का नुकसान हो गया?
कम से कम जो सारी दिहाड़ी काम किया वो सारे लेके चल गए उन्होंने।
ਅੱਤ ਦੀ ਗਰਮੀ ਦੇ ਵਿੱਚ ਵਿਚਾਰਾ ਖੜੇ ਹੋ ਕੇ ਪਰੌਂਠੇ ਵੇਚਦਾ ਮੁੰਡਾ ਜੀ।
ਆ ਬਿਲਕੁਲ ਦੇਖ ਸਕਦੇ ਹੋ ਜਿਹੜਾ ਪਰੌਂਠੇ ਵੇਚ ਰਿਹਾ ਤੇ ਦੇਖ ਸਕਦੇ ਹੋ ਜਿਹੜਾ ਉਹਨੂੰ ਲੁੱਟ ਕੇ ਲੈ ਗਏ ਆ।
ਤਾਂ ਇੱਥੇ ਦੇਖਦੇ ਕਿ ਪੁਲਿਸ ਦਾ ਨਾਕਾ ਵੀ ਜਿਹੜਾ ਲੱਗਾ ਰਹਿੰਦਾ ਹੈ ਕੁਛ ਹੀ ਦੂਰੀ ਦੇ ਉੱਤੇ। ਜਿਹੜਾ ਇੱਥੇ ਨਸ਼ਾ ਐਡਿਕਸ਼ਨ ਸੈਂਟਰ ਹੈ, ਇੱਥੇ ਦਵਾਈ ਦਿੱਤੀ ਜਾਂਦੀ ਹੈ।
ਕਿੰਨੇ ਪੈਸੇ ਸੀ ਗੱਲੇ 'ਚ? ਕਿੰਨੇ ਪੈਸੇ ਸੀ ਭਾਜੀ?
3000 3500 रुपया होना सब।
3500 ਰੁਪਏ।
ਅੱਛਾ, ਉਹ ਵੀ ਕੱਢ ਕੇ ਲੈ ਗਏ।
वो भी कट के देखो, जीरो हो गया।
ਦਿਖਾਈਓ ਗੱਲਾਂ, ਦਿਖਾਈਓ। ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਅਗਲੇ ਨੇ ਮਿਹਨਤ ਕੀਤੀ ਸੀ, ਆ ਦੇਖ ਸਕਦੇ ਹੋ ਮਿਹਨਤ ਲੈ ਕੇ ਇੱਥੋਂ ਦੀ ਰਫੂ ਚੱਕਰ ਹੋ ਗਏ ਲੋਕ ਨਸ਼ੇੜੀਏ।
वो भी बिल्कुल जीरो करते।
भैया, कितने लोग थे वो?
दो लोग थे।
ਤੁਹਾਨੂੰ ਦੱਸ ਦਈਏ ਕਿ ਆਹ ਵਾਲੇ ਹਾਲਾਤ ਜਿਹੜੇ ਜਲੰਧਰ ਸ਼ਹਿਰ ਦੇ,
ਦੇਖ ਸਕਦੇ ਹੋ ਚੱਲਦਾ ਰੋਡ, ਇਹ ਚੱਲਦਾ ਚੌਕ।
ਪੰਜਾਬ ਦੇ ਵਿੱਚ ਜਿਹੜੇ ਹਾਲਾਤ
ਜਲੰਧਰ ਦੇ ਆਹ ਵਾਲੇ ਨੇ ਮਾੜੇ ਹਾਲਾਤ ਹੈ। ਕੁਛ ਹੀ ਦੂਰੀ ਤੇ ਜਿਹੜਾ ਪੁਲਿਸ ਥਾਣਾ ਪੈਂਦਾ ਹੈ ਤੇ ਨਾਲ ਹੀ ਨਸ਼ਾ ਐਡਿਕਸ਼ਨ ਸੈਂਟਰ ਹੈਗਾ। ਤਾਂ ਜਿਹੜਾ ਇਹਦੇ ਕੋਲੋਂ ਵਿਚਾਰੇ ਕੋਲ ਜ਼ਰੂਰਤਮੰਦ ਮੇਰਾ ਮੁੰਡਾ ਵਿਚਾਰਾ ਮਿਹਨਤ ਕਰਦਾ ਹੈ, ਉਹ किसी को तूने बुलाया नहीं?
तुम बुला के नहीं चलते, पुलिस बुलाओ उन्होंने
किसी को बुलाया नहीं? नहीं, अभी आसपास जो लोग बैठे थे तेरे, अभी तेरे सामने अभी हम बैठे हैं।
तो वो खुद डरते उन्होंने को। तो ऐसे तो उन्होंने को डरते ना, ऐसे थोड़े उन्होंने को डरते।
नहीं, अभी तो हम यही खड़े थे।
उन्होंने को एक बार हमारे 50 बंदे आ जाना उन्हें को, तो ऐसे तो दो तीन बंदे आना, उन्होंने 50 बंदे आ जाते थे।
नहीं, क्या वो नशा करते हैं?
वो नशा करते हैं, दवा डेली परमानेंट है भैया मंडी चौक 10 खाली नशेड़ी ते फ्लाइंगिंग है।
रोज आते हैं आपके पास?
कितने पैसे हैं आपके?
3500 ਰੁਪਏ ਕਹਿੰਦੇ ਕੱਢ ਕੇ ਲੈ ਗਏ ਜੀ।
3500 रुपये होने।
ਲਓ ਜੀ, ਵਿਚਾਰਾ ਦਸਾਂ ਨੌਆਂ ਦੀ ਮਿਹਨਤ, ਜਿਹੜਾ ਵਿਚਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਰੌਂਠੇ ਬਣਾ ਕੇ ਗੁਜ਼ਾਰਾ ਕਰਦਾ ਸੀਗਾ, ਇਹਦੀ ਸਾਰੀ ਦੀ ਸਾਰੀ ਮਿਹਨਤ ਜਿਹੜੀ ਲੁੱਟ ਕੇ ਲੈ ਗਏ ਨੇ।
सुबह से आपने जो 3500 गल्ले से निकाल के
ਬੰਦਾ ਪੈਸੇ ਕੱਢ ਕੇ ਲੈ ਕੇ
ਤਾਂ ਬੜੇ ਮਾੜੇ ਹਾਲਾਤ ਜਿਹੜੇ ਪੰਜਾਬ ਦੇ ਇਸ ਵਕਤ ਜਲੰਧਰ ਸ਼ਹਿਰ ਦੇ ਹੁੰਦੇ ਹੋਏ ਨਜ਼ਰ ਆ ਰਿਹਾ ਜੀ। ਤਾਂ ਲੁੱਟਾਂ ਖੋਹਾਂ ਜਿਹੜੀਆਂ ਦਿਨ ਦਿਹਾੜੇ ਲੁੱਟਾਂ ਖੋਹਾਂ ਜਿਹੜੀਆਂ ਹੋ ਚੁੱਕੀਆਂ ਨੇ। ਤੁਹਾਨੂੰ ਦੱਸ ਦਈਏ ਕਿ 120 ਫੁੱਟੀ ਰੋਡ, ਜਿੱਥੇ ਨਜ਼ਦੀਕ ਇਹਨੂੰ ਭਈਆ ਮੰਡੀ ਚੌਂਕ ਵੀ ਕਿਹਾ ਜਾਂਦਾ ਹੈ, ਲੁੱਟਾਂ ਖੋਹਾਂ ਜਿਹੜੀਆਂ ਅਕਸਰ ਇੱਥੇ ਹੁੰਦੀਆਂ ਨੇ। ਤਾਂ ਬੜੇ ਮਾੜੇ ਹਾਲਾਤ, ਦਸਾਂ ਨੌਂ ਦੀ ਮਿਹਨਤ ਕਰਨ ਵਾਲਾ। बाबू जी, आप भी यहाँ पे मेहनत करते हो, कभी आपको भी दिक्कत परेशानी करते हैं?
सारा वही दिक्कत है, जैसे
लो जी, आस पास कभी आपने पुलिस को बुलाया है?
पुलिस वाले आते हैं, मार पीट के इधर से इधर भगा देते हैं।
क्या हुआ भैया?
ਨਹੀਂ, ਰੋਜ਼ ਇੱਥੇ
ਆ ਸਿੱਧਾ ਭਾਈ ਸਾਹਮਣੇ।
ਲੋ ਜੀ, ਸਵੇਰੇ ਸ਼ਾਮ ਦੇ ਕਹਿੰਦੇ ਇਹੀ ਕੰਮ ਹੋ ਗਿਆ ਇੱਥੇ। ਤਾਂ ਵਿਚਾਰਾ ਹਲੇ ਚੌਂਕ ਇੰਨਾ ਵੱਡਾ ਚੱਲਦਾ ਚੌਂਕ ਹੈ, ਇਸ ਚੌਂਕ ਦੇ ਵਿੱਚ ਹੀ ਜਿਹੜਾ ਇਹਨੂੰ ਲੁੱਟ ਦਾ ਨਿਸ਼ਾਨਾ ਬਣਾਇਆ ਗਿਆ ਹੈ। ਪਹਿਲਾਂ ਇਸ ਮੁੰਡੇ ਕੋਲੋਂ ਪਰੌਂਠੇ ਖਾਦੇ ਗਏ ਨੇ, ਪਹਿਲਾਂ ਇਸ ਮੁੰਡੇ ਕੋਲੋਂ ਪਰੌਂਠੇ ਖਾ ਲਏ ਨੇ। ਪਰੌਂਠੇ ਖਾਣ ਤੋਂ ਬਾਅਦ ਜਿਹੜਾ ਇਹਨੂੰ ਨਾਲੇ ਥੱਪੜ ਵੀ ਮਾਰ ਗਏ ਨੇ ਤੇ ਨਾਲ ਇਹਦੇ ਸਾਰਾ ਗੱਲਾ ਜਿਹੜਾ ਲੁੱਟ ਕੇ ਲੈ ਗਏ ਨੇ। ਬੜੇ ਮਾੜੇ ਹਾਲਾਤ ਆਪਾਂ ਕਹਿ ਸਕਦੇ ਹਾਂ। ਇਸ ਵਕਤ ਦੀ ਜਿਹੜੀ ਵੱਡੀ ਖਬਰ ਹੈ ਜੀ ਕਿ ਦਿਨ ਦਾ ਹਲੇ ਸਮਾਂ ਹੈ, ਤਾਂ ਦਿਨ ਦਾ ਹਲੇ ਅੱਧਾ ਦਿਨ ਹੋਇਆ, 2 ਵਜੇ ਨੇ ਦਿਨ ਦਾ, ਤਾਂ 2 ਵਜੇ ਦਿਨ ਦੇ ਜਿਹੜਾ ਆ ਕੋਈ ਰਾਤ ਦਾ ਸਮਾਂ ਨਹੀਂ, ਇੰਨਾ ਵੱਡਾ ਚੱਲਦਾ ਜਿਹੜਾ ਇਹ ਬਾਜ਼ਾਰ ਹੈ। ਤਾਂ ਇਹ ਸਾਰਾ ਜਿਹੜਾ ਬਾਜ਼ਾਰ ਚੱਲਦਾ ਹੈ, ਇਹ ਰੋਡ ਜਿਹੜੀ ਇਤਿਹਾਸਿਕ ਸਥਾਨ ਛੇ ਬਾਜਾ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ, ਛਬੀਲ ਲੱਗੀ ਹੋਈ ਹੈ, ਚੌਂਕ 'ਚ ਨਾਕਾ ਲੱਗਾ ਹੁੰਦਾ ਹੈ, ਪਰ ਜਿਹੜਾ ਇਹਦਾ ਗੱਲਾ ਲੁੱਟ ਕੇ ਲੈ ਗਏ ਨੇ ਤੇ ਨਾਲ ਦੀ ਨਾਲ ਜਿਹੜਾ ਇਹਨੂੰ ਕੁੱਟ ਵੀ ਗਏ ਨੇ।
ਮੁੰਡੇ ਕੌਣ ਸੀ? ਕੌਣ ਮੋਨੇ ਸੀ?
ਇੱਕ ਸਰਦਾਰ ਸੀ, ਇੱਕ ਮੋਨਾ ਸੀਗਾ।
ਅੱਛਾ।
ਜਿਹੜਾ ਸਰਦਾਰ ਸੀਗਾ ਉਹ ਖਾਣ ਵਾਸਤੇ ਆਇਆ, ਜਿਹੜਾ ਮੋਨਾ ਸੀਗਾ ਉਹਦਾ ਕੋਈ ਲੈਣ ਦੇਣ ਨਹੀਂ, ਉਹ ਆ ਕੇ ਚਪੇਟਾ ਵੀ ਸਿਰ ਮਾਰਨ ਲੱਗ ਪਿਆ, ਉੱਥੇ ਹੀ ਖੜਾ ਸੀਗਾ ਉਹ।
ਅੱਛਾ, ਉਹਨੇ ਆਂਦੇ ਚਪੇੜਾਂ ਹੀ ਮਾਰਨੀਆਂ ਸ਼ੁਰੂ ਕਰਤੀਆਂ।
ਨਾ ਕੁਝ ਲੈਣਾ ਨਾ ਕੁਝ ਦੇਣਾ ਉਹਨੂੰ, ਉਹਨੇ ਸਿਰਫ ਚਪੇਟਾ ਆ ਕੇ ਮਾਰਨ ਲੱਗ ਪਿਆ।
ਨਹੀਂ, ਕੋਈ ਹਥਿਆਰ ਵਗੈਰਾ ਵੀ ਸੀ ਖਾਲੀ ਹੱਥ?
नहीं, खाली मतलब खाली हाथ में थे।
उसको जानते हो, पहचानते हो आप?
तो देखेंगे तो पहचान के एक ऑटो वाला है, एक वो परमानेंट घूमता है इधर।
ऑटो चलाता है?
ऑटो चलाता है।
ਆਟੋ ਚਲਾਤਾ ਹੈ। ਤੁਸੀਂ ਦੇਖ ਸਕਦੇ ਹੋ ਇੱਕ ਆਟੋ ਸਵਾਰ ਉਹਨਾਂ ਵੱਲੋਂ ਤਸਵੀਰਾਂ ਕੋਈ।
ऑटो का नंबर याद है कुछ? ऑटो का नंबर याद है?
ऑटो का नंबर नहीं, नाम।
नहीं, कैसा ई रिक्शा था कि पेट्रोल डीजल वाला था?
नहीं, वो बैटरी वाला।
बैटरी वाला रिक्शा था।
हाँ।
किधर गए हैं?
ये इधर गया था किंदे मॉडल हाउस वाल में।
महाराज वालों भागे हैं।
ਹਾਂਜੀ ਭਾਜੀ, ਭਾਜੀ ਤੁਸੀਂ ਵੀ ਖੜੇ ਹੋ, ਕਾਫੀ ਲੋਕ ਇੱਥੇ ਦੱਸਿਆ ਜਾ ਰਿਹਾ ਕਿ ਗਰੀਬ ਮਾਰ ਹੋਈ ਵਿਚਾਰੇ ਨਾਲ।
ਯਾਰ, ਇਹ ਤਾਂ ਗਰੀਬ ਮਾਰ ਹੋਈ ਵਿਚਾਰੇ ਨਾਲ, ਕੀ ਕਹਿਣਾ ਚਾਹੋਗੇ?
ਭਾਈ, ਸਾਨੂੰ ਇਸ ਬਾਰੇ ਪਤਾ ਨਹੀਂ, ਪਤਾ ਹੁੰਦਾ ਤਾਂ ਬੰਦੇ ਹੈਗੇ ਸੀ ਲਾਗੇ, ਹੋਰ ਵੀ ਮੁੰਡੇ ਖੜੇ ਸੀਗੇ।
ਭਾਜੀ, ਕਿੱਦਾਂ ਕਰਦੇ? ਦੇਖੋ, ਇੰਨੀ ਗਰਮੀ 'ਚ ਖੜਾ ਵਿਚਾਰਾ, ਮਿਹਨਤ ਕਰ ਰਿਹਾ।
ਉਹ ਯਾਰ ਭਾਈ, ਗਰੀਬ ਬੰਦਾ, ਆਪਾਂ ਵੀ ਪਰੌਂਠੇ ਖਾਣ ਆਏ, ਵਿਚਾਰਾ ਰੋਂਦਾ ਪਿਆ ਸੀ, ਕਹਿੰਦਾ ਏਦਾਂ ਏਦਾਂ, ਮੈਂ ਕਿਹਾ ਚਲੋ।
ਉਹ ਸਮੋਸੇ ਵਾਲਾ ਵੀ ਕਹਿ ਰਿਹਾ, ਕਹਿੰਦਾ ਹੁਣੇ ਚਪੇੜਾ ਚਪੂੜਾ ਮਾਰ ਕੇ ਪੈਸੇ ਖੋਹ ਕੇ ਲੈ ਗਏ ਉਹਦੇ ਕੋਲ।
ਉਹ ਵੀ ਹੁਣ ਵੀ ਦੱਸ ਰਿਹਾ ਸੀ, ਕਹਿੰਦਾ ਏਦਾਂ ਏਦਾਂ ਮੇਰੇ ਕੋਲ ਗੱਲੇ ਚੋਂ ਪੈਸੇ ਕੱਢ ਕੇ ਲੈ ਗਏ ਭਾਈ, ਸਵੇਰ ਦਾ ਮੈਂ ਕਹਿੰਦਾ।
100 नंबर पुलिस को फोन करो।
ਮੈਂ ਕਿਹਾ ਚੱਲ ਕੋਈ ਨਾ, ਹੁਣ
112।
112 पे फोन कर दो।
ਕੀ ਕਰੀਏ, ਅਗਲੇ ਮੰਨਦੇ ਨਹੀਂ ਇਹਦੇ ਨਾਲ।
112 पे फोन अभी पकड़े जाएंगे बेटा, 3500 रुपये तेरा दिलाएंगे, कोई बात नहीं।
ਤੁਸੀਂ ਲੋਕ ਕਿੱਦਾਂ ਕੰਮ
112 पे फोन करो।
ਪਰ ਤੁਸੀਂ ਦੇਖ ਸਕਦੇ ਹੋ ਹੁਣ ਜਿਹੜਾ ਦੁਕਾਨਦਾਰੀ ਡਰ ਕੇ ਕਰ ਰਹੇ ਹੋ।
ਲੋ ਜੀ, ਡਰ ਦਾ ਮਾਹੌਲ ਹੈ, ਡਰ ਕੇ ਲੋਕ ਦੁਕਾਨਦਾਰੀ ਇੱਥੇ ਕਰ ਰਹੇ ਨੇ।
ਡਰ ਕੇ ਕਰਦੇ ਨੇ ਲੋਕ, ਕਹਿੰਦੇ ਡਰ ਕੇ ਕਰ ਰਹੇ, ਡਰ ਕੇ ਕਰ ਰਹੇ ਭਾਜੀ।
ਆਹੋ ਯਾਰ, नशेड़ी के आगे कौन ऐसी करेगा?
ਦੇਖ ਸਕਦੇ ਹੋ ਕਿ ਇੱਕ ਮਿਹਨਤ ਕਰਨ ਵਾਲਾ
ਦੇਖ ਸਕਦੇ ਹੋ।
ਦਸਾਂ ਨੌ ਦੀ ਮਿਹਨਤ ਕਰਨੀ ਵੀ ਜਿਹੜੀ ਮੁਸ਼ਕਿਲ ਪੈ ਗਈ ਹੈ। ਤਾਂ ਵਿਚਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਦਿਹਾੜੀ ਕਮਾਉਂਦੇ ਆ ਅੱਤ ਦੀ ਗਰਮੀ ਵਿੱਚ, ਤਾਂ ਇਹਨਾਂ ਦੇ ਦੇਖੋ ਕੋਲ ਖੜੇ ਹੋ ਕੇ ਨਾਲ ਦੀ ਨਾਲ ਲੁੱਟਾਂ ਖੋਹਣ ਜਿਹੜਾ ਅੰਜਾਮ ਦੇ ਦਿੱਤਾ ਜਾਂਦਾ ਹੈ।
ਗੁਜ਼ਾਰਾ ਕਰ ਰਹੇ ਆ।
ਤਾਂ ਲੁੱਟਾਂ ਖੋਹਾਂ ਕਰਕੇ ਜਿਹੜੇ ਭੱਜ ਗਏ ਨੇ।
ਇਸ ਤਰ੍ਹਾਂ ਦੇ ਮਾੜੇ ਹਾਲਾਤਾਂ ਬਾਰੇ ਤੁਹਾਡਾ ਕੀ ਕਹਿਣਾ ਹੈ? ਜਲੰਧਰ ਸ਼ਹਿਰ ਦੀ ਵਿਵਸਥਾ ਬਾਰੇ ਤੁਹਾਡਾ ਕੀ ਕਹਿਣਾ ਹੈ? ਤੁਸੀਂ ਕਮੈਂਟਾਂ ਵਿੱਚ ਸਾਨੂੰ ਜ਼ਰੂਰ ਜਿਹੜਾ ਉਹ ਦੱਸੋ।
आपको कैसे मालूम है प्रेगा वगैरह बेचते हैं ये लोग?
मेरे लोग मेरे सामने ही बेचते हैं, उन्होंने ग्रुप को सारा।
तो आप उसको क्यों नहीं बताते ऐसे कि ये काम नशा बेचते हैं यहाँ शरेआम?
तो ऐसे मैं कल्ला बंदा थोड़ी बता
नहीं, क्या बेचते हैं वो?
प्रेगा कह रहे जी, प्रेगा।
प्रेगा।
प्रेगा बेचते हैं। ਲੋ ਜੀ, ਬੜੀ ਹੋਰ ਵੱਡੀ ਖਬਰ ਹੈ।
ਬਿਲਕੁਲ।
ਮੌਕੇ ਤੇ ਦੱਸਿਆ ਜਾ ਰਿਹਾ ਕਿ ਪ੍ਰੈਗਾ ਜਿਹੜੀ
ਦੇਖ ਸਕਦੇ ਹੋ, ਰੇਹੜੀ ਵਾਲਾ ਵੀ ਦੱਸ ਰਿਹਾ ਕਿ ਪ੍ਰੈਗਾ ਦੇ ਜਿਹੜੇ ਕੈਪਸੂਲ ਵੇਚਦੇ ਆ ਸ਼ਰੇਆਮ ਜਿਹੜੇ ਕੈਪਸੂਲ ਵੇਚਦੇ ਚੌਂਕ ਦੇ ਉੱਤੇ, ਤੇ ਜਿਹੜਾ ਵਿਅਕਤੀ ਨੂੰ ਜਿਹੜਾ ਹੁਣ ਸ਼ਰੇਆਮ ਜਿਹੜਾ ਚੌਂਕ ਦੇ ਉੱਤੇ, ਨਹੀਂ, ਪੁਲਿਸ ਨੂੰ ਬੁਲਾ ਰਹੇ, 112 ਤੇ ਕਾਲ ਕਰ ਰਹੇ ਹੋ।
ਹਾਲਾਂਕਿ ਜਿਹੜਾ ਚੱਲ ਰਿਹਾ ਜਲੰਧਰ ਸ਼ਹਿਰ ਦੇ ਵਿੱਚ ਨਸ਼ਾ ਵਿਰੁੱਧ ਰੋਕੋ, ਤਾਂ ਇੱਥੇ 112 पे फोन करो, 112 पे स्पीकर ऑन करो,
ਦੇਖ ਸਕਦੇ ਹੋ ਮੌਕੇ ਤੇ ਜਿਹੜਾ ਪ੍ਰਸ਼ਾਸਨ ਨੂੰ ਫੋਨ ਕੀਤਾ ਜਾ ਰਿਹਾ 112 ਤੇ,
112 ਤੇ ਫੋਨ ਕਰ ਦਿੱਤੀ ਗਈ ਹੈ।
ਸ਼ਰੇਆਮ ਜਿਹੜਾ ਵਿਅਕਤੀ ਦਾ ਜਿਹੜੀ ਲੁੱਟ ਕਰਕੇ ਜੀ, ਉਹਦੇ ਕਰਕੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਬੰਦੇ ਨੂੰ ਜਿਹੜਾ ਹੁਣ ਘਰ ਦਾ ਜਿਹੜਾ ਪਰੌਂਠੇ ਵੇਚ ਕੇ ਜਿਹੜਾ ਕਰ ਰਿਹਾ ਉਹਨਾਂ ਲੁੱਟ ਕਰਕੇ ਜੀ ਸ਼ਰੇਆਮ ਜਿਹੜਾ ਚਲਦੇ ਰੋਡ ਤੇ ਤੁਸੀਂ ਦੇਖ ਸਕਦੇ ਹੋ। ਭਾਜੀ, ਤੁਸੀਂ ਕਹਿ ਰਹੇ ਹੋ ਜਿੱਦਾਂ ਪ੍ਰੈਗਾ ਵਗੈਰਾ ਵੇਚਦੇ ਇੱਥੇ, ਤੇ ਪੁਲਿਸ ਵਗੈਰਾ ਦਾ ਗਸ਼ਤ ਵਗੈਰਾ ਨਹੀਂ ਇੱਥੇ?
ਹੈਲੋ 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 ਹੈਲੋ, ਦਸਾਂ ਦੀ ਮਿਹਨਤ ਕਰਨ ਵਾਲਾ ਲੁੱਟਿਆ ਗਿਆ, ਨਸ਼ੇ ਦੇ ਚੜ੍ਹਿਆ। ਹੈਲੋ, पैसे है इसमें? पैसा है इसमें? पैसा।
हाँ, पैसे हैं।
ਹੈਲੋ ਹੈਲੋ ਅਕਸਰ ਇੱਥੇ ਪੁਲਿਸ ਨਾਕੇ ਲੱਗੇ ਰਹਿੰਦਾ ਹੈ, ਪਰ ਫਿਰ ਵੀ ਬੜੇ ਮਾੜਾ ਹਾਲਾਤ ਜਿਹੜੇ ਲੱਗ ਰਹੇ ਨੇ, ਕਿਉਂਕਿ ਦਸਾਂ ਦੀ ਮਿਹਨਤ ਕਰਨ ਵਾਲਾ ਜੇਕਰ ਇਸ ਤਰ੍ਹਾਂ ਉਹਦੇ ਹੋਏਗਾ ਤਾਂ ਕੋਈ ਕਾਫੀ ਸਾਹਮਣਾ ਕਰਨਗੇ। ਬੜੇ ਮਾੜੇ ਹਾਲਾਤ ਜਲੰਧਰ ਸ਼ਹਿਰ ਦੇ ਹੁੰਦੇ ਹੋਏ।
ਵਿਚਾਰੇ ਦੇਖੋ, ਸਵੇਰ ਤੋਂ ਸ਼ਾਮ ਤੱਕ ਇੱਥੇ ਗਰਮੀ 'ਚ ਜਿਹੜੇ ਪਰੌਂਠੇ ਵੇਚ ਆਪਣਾ ਘਰ ਦਾ ਗੁਜ਼ਾਰਾ ਕਰਦੇ ਆ, ਤੇ ਇਦਾਂ ਦੇ ਲੋਕ ਕੰਮ ਹੀ ਨਹੀਂ ਕਰਨ ਪਾਉਣਗੇ। ਇਹ ਲੋਕ ਇਦਾਂ ਦੇ ਜੀ ਨਹੀਂ ਦਿੰਦੇ ਨੇ। ਕਹਿ ਰਹੇ ਕਿ ਸ਼ਰੇਆਮ ਵੀ ਇੱਥੇ ਵੇਚਦੇ ਮੇਰੇ ਸਾਹਮਣੇ।
ਬੜੀ
<laughs>
ਹੈਲੋ, ਹੈਲੋ ਜਨਾਬ, ਫੋਨ ਚੱਕੋ। ਹੈਲੋ। ਲੋ ਜੀ, ਤੁਹਾਨੂੰ ਦੱਸ ਦਈਏ ਕਿ 112 ਤੇ ਵੀ ਐਮਰਜੈਂਸੀ ਕਾਲ ਕੀਤੀ ਜਾ ਰਹੀ ਹੈ, ਪਰ ਇਹਦਾ ਹਲੇ ਵੀ ਕੋਈ ਰਿਸਪੌਂਸ ਜਿਹੜਾ ਨਹੀਂ ਮਿਲ ਰਿਹਾ।
ਪੰਜਾਬ ਸਰਕਾਰ ਏਡੇ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਨਸ਼ਾ ਜਿਹੜਾ ਮੁਕਤ ਕਰਾਂਗੇ, ਨਸ਼ੇ ਨੂੰ ਨੱਥ ਪਾਈ ਜਾਏਗੀ। ਉਹ ਸ਼ਰੇਆਮ ਹੀ ਦੱਸਿਆ ਜਾ ਰਿਹਾ ਕਿ ਨਸ਼ੇੜੀ ਮੁੰਡੇ ਸੀ, ਕਹਿੰਦਾ ਉਹ ਜਿਹੜਾ ਖੁਦ ਕਹਿ ਰਿਹਾ। ਭਾਜੀ, ਕਿੱਦਾਂ ਦੇ ਮੁੰਡੇ ਸੀ ਉਹ? ਦੇਖੋ, ਨਸ਼ੇੜੀ ਮੁੰਡੇ ਦੱਸਦੇ ਵੇ ਜੀ ਉਹ।
ਨਸ਼ੇੜੀ ਸੀਗੇ ਉਹ ਸਾਰੇ। ਸਮੈਕ ਪੀਣੇ ਵਾਲੇ ਤੇ ਜ਼ਿਆਦਾ ਖਾਣੇ ਵਾਲੇ ਸੀਗੇ।
ਪੁਲਿਸ ਨੂੰ ਮੌਕੇ ਤੇ ਫੋਨ ਕੀਤਾ ਜਾ ਰਿਹਾ, ਪਰ ਹਲੇ ਵੀ ਕੋਈ ਰਿਸਪੌਂਸ ਨਹੀਂ ਮਿਲ ਰਿਹਾ।
ਦੇਖ ਸਕਦੇ ਹੋ ਜਿਹੜਾ ਕਿ ਰਾਹਗੀਰ ਜਿਹੜੇ ਪਰੌਂਠੇ ਲੈਣ ਆਏ ਸੀ, ਉਹ ਵੀ ਕਹਿ ਰਹੇ ਆ ਜੀ ਕਿ ਇੱਥੇ ਨੱਥ ਪਾਣੀ ਚਾਹੀਦੀ ਹੈ, ਇਦਾਂ ਦੇ ਲੋਕ ਸ਼ਰੇਆਮ ਜਿਹੜੀਆਂ ਲੁੱਟਾਂ ਖੋਹਾਂ ਕਰਦੇ ਆ।
ਹੈਲੋ ਜਨਾਬ, 5 ਨੰਬਰ ਥਾਣਾ ਪੈਂਦਾ ਜੀ।
ਬੰਦਾ ਪੈਸੇ ਮੰਗਦਾ ਹੈ ਤੇ ਉਹਦੇ ਨਾਲ ਜਿਹੜੀ ਲੁੱਟ ਕਰ ਜਾਂਦੇ ਜੀ।
ਤਾਂ ਜਿਹੜਾ ਭਈਆ ਮੰਡੀ ਚੌਂਕ ਹੈ, ਇੱਕ ਮੁੰਡਾ ਹਾਂਜੀ, ਨਸ਼ੇੜੀ ਮੁੰਡੇ ਆਏ, 3500 ਦੇ ਖੋਹ ਕੇ ਲੈ ਗਏ ਰੇਹੜੀ ਲਗਾਉਂਦਾ ਜੀ। ਅਸੀਂ ਮੀਡੀਆ ਤੋਂ ਬੋਲ ਰਹੇ ਹਾਂ ਜੀ।
ਕਿੰਨੇ ਬੰਦੇ ਸੀਗੇ ਸਰ?
ਉਹ ਕਿੰਨੇ ਬੰਦੇ ਸੀਗੇ?
ਦੋ ਬੰਦੇ।
ਉਹ ਦੋ ਬੰਦੇ ਸੀ, ਆਟੋ ਤੇ ਭੱਜੇ ਨੇ। ਸਾਰੇ ਮੁੰਡੇ ਕੋਲ ਡਿਟੇਲ ਹੈਗੀ ਹੈ ਜੀ।
ਕਾਹਤੇ ਸੀਗੇ ਮੁੰਡੇ? ਮੋਟਰਸਾਈਕਲ, ਗੱਡੀ?
ਉਹ ਸੀਗਾ ਜੀ ਜਿਹੜਾ ਆਟੋ ਹੁੰਦਾ ਜੀ, ਇਲੈਕਟ੍ਰੀਕਲ ਆਟੋ ਹੁੰਦਾ ਜਿਹੜਾ।
ਇੱਕ ਮਿੰਟ ਆ ਜਾ, ਬਹੁਤ ਬੁਰੇ ਹਾਲ ਆ। ਪੰਜ
ਜਿਹੜਾ ਭਾਜੀ ਸੁਣਦੇ ਪਏ ਹੋ?
ਹਾਂਜੀ ਹਾਂਜੀ।
5 ਨੰਬਰ ਥਾਣਾ ਪੈਂਦਾ ਜੀ, 120 ਫੁੱਟੀ ਰੋਡ, ਨਜ਼ਦੀਕ ਭਈਆ ਮੰਡੀ ਚੌਂਕ। ਉੱਥੇ ਕੋਰਨਰ ਦੇ ਵਿੱਚ ਮੁੰਡਾ ਰੇਹੜੀ ਲਗਾਉਂਦਾ, ਉੱਥੇ ਖੜੇ ਆਪਾਂ ਮੀਡੀਆ ਵਾਲੇ ਆ ਜੀ।
ਗੱਲਾ ਲੁੱਟ ਕੇ ਲੈ ਗਏ ਉਹਦਾ।
ਨਾਂ ਕੀ ਹੈ ਬੰਦੇ ਦਾ?
ਬੰਦਾ ਨਾਮ ਬੋਲੋ ਜੀ।
ਹਰੀ ਲਾਲ।
ਹਰੀ ਲਾਲ
ਸਾਨੂੰ
ਸਨ ਆਫ ਰਾਜ ਕੁਮਾਰ। ਇਹ ਕਹਿੰਦਾ ਜੀ
ਦੱਸੋ ਕੀ ਹੈ ਜੀ, ਕਾਲ ਕਰਨ ਦਾ ਕੀ ਨਾਮ ਹੈ?
ਫੋਨ ਕਰ ਨਾਮ ਹੈ ਜੀ ਅਨਿਲ ਕੁਮਾਰ ਵਰਮਾ। ਮੈਂ ਮੀਡੀਆ ਤੋਂ ਹਾਂ ਜੀ।
ਉਹਨਾਂ ਦਾ ਕੋਈ
ਬਾਬੂ ਜੀ ਚੌਂਕ ਕਹਿੰਦੇ ਨੂੰ।
ਠੀਕ ਹੈ ਜੀ, ਠੀਕ ਹੈ।
ਮਿਹਰਬਾਨੀ ਸਾਹਿਬ ਜੀ। ਲਓ ਜੀ, ਪੁਲਿਸ ਫੋਨ ਕਰਤਾ ਗਿਆ ਜੀ ਤੇ ਪਰ ਜਿਹੜੇ ਹਾਲਾਤ ਹੈ ਬਹੁਤ ਬੱਤਰ ਹੁੰਦੇ ਹੋਏ।
ਤਸਵੀਰਾਂ ਦੇਖ ਸਕਦੇ ਹੋ ਜਿਹੜਾ ਪੁਲਿਸ ਨੂੰ ਜਿਹੜਾ ਫੋਨ ਕਰ ਦਿੱਤਾ ਗਿਆ, ਮੌਕੇ ਤੇ ਪੁਲਿਸ ਵੀ ਆ ਰਹੀ ਹੈ, ਪਰ ਹਾਲਾਤ ਤੁਹਾਨੂੰ ਦੱਸਦੀ ਹੈ ਜਿਹੜਾ ਇੱਕ ਦੇਖ ਸਕਦੇ ਹੋ ਕਿਸ ਤਰ੍ਹਾਂ ਖੜਿਆ ਰੋ ਰਿਹਾ ਵਿਚਾਰਾ। ਹੁਣ ਸਾਰੀ ਜਿਹੜੀ ਮਿਹਨਤ ਦੀ ਲੈ ਕੇ ਜਿਹੜੇ ਇੱਥੋਂ ਦੀ ਰਫੂ ਚੱਕਰ ਹੋ ਗਏ ਜਿਹੜੇ ਨਸ਼ੇੜੀ ਭਾਜੀ।
ਨਸ਼ੇੜੀ ਸੀਗੇ ਭਾਈ।
ਜਿਹੜੇ ਕੈਪਸੂਲ ਉਹੀ ਵੇਚਦੇ ਮੁੰਡੇ ਜਿਹੜੇ।
ਤੁਹਾਡੇ ਕੋਲ ਆਏ?
ਬੜੇ ਮਾੜੇ ਹਾਲਾਤ ਇਸ ਵਕਤ।
ਉਹ ਵਿਚਾਰਾ ਕਹਿੰਦਾ ਮੈਂ ਸਾਰੀ ਮਿਹਨਤ ਕੀਤੀ ਸਵੇਰ ਤੋਂ ਲੈ ਕੇ।
3500 ਰੁਪਇਆ ਕਮਾਇਆ ਸੀ ਉਹ ਕਹਿੰਦੇ 3500 ਰੁਪਇਆ।
ਉਹਨੂੰ ਵਿਚਾਰੇ ਨੂੰ ਮੈਡਮ ਕੁਛ ਵੀ ਬਚਣਾ ਨਹੀਂ ਹੈਗਾ ਉਸਦਾ। ਹੁਣ ਮਾੜਾ ਬਹੁਤ ਹਾਲ ਹੋ ਗਿਆ, ਤੁਹਾਡੇ ਸਾਹਮਣੇ ਕਰਦੇ ਤੁਹਾਨੂੰ।
ਇੱਕ ਬੜੇ ਮਾੜੇ ਹਾਲਾਤ ਜੋ ਨਜ਼ਰ ਆਈ ਤਾਂ ਕੋਈ ਆਖਿਆ ਜਾਂਦਾ ਕਿ ਜਿਹੜੇ ਲੋਕਾਂ ਦੇ ਕੋਲ ਤੇ ਆਪਣਾ ਜਿਹੜਾ ਇਮਾਨਦਾਰੀ ਦੇ ਨਾਲ ਰੋਟੀ ਕਮਾ ਰਹੇ ਨੇ, ਉਹ ਰੋਟੀ ਕਮਾਈ ਜਾ ਸਕੇ। ਇਸੇ ਖਬਰ ਦੀ ਅਗਲੀ ਲਾਈਵ ਅਪਡੇਟ ਦੇ ਨਾਲ ਤੁਹਾਨੂੰ ਫਿਰ ਰੂਬਰੂ ਹੁੰਨੇ ਆ। ਮਿਲਦੇ ਆ ਤੁਹਾਨੂੰ ਅਗਲੀ ਲਾਈਵ ਅਪਡੇਟ ਦੇ ਨਾਲ।
ਕੰਪਲੇਂਟ ਨਹੀਂ ਪਾਈ ਭਾਜੀ ਉਹਨੇ?
ਕੰਪਲੇਂਟ ਲਿਖਾਤੀ, ਲਿਖਾਤੀ। ਤੁਹਾਡਾ ਇਸ ਦੇ ਬਾਰੇ ਕੀ ਕਹਿਣਾ, ਜਿਹੜੇ ਜਲੰਧਰ ਦੇ ਹਾਲਾਤ ਬਣਦੇ ਜਾ ਰਹੇ ਨੇ? ਕਿਉਂਕਿ ਦੋ ਦੁਕਾਨਦਾਰ ਆ, ਦੇਖੋ, ਦੋਨੇ ਵਿਚਾਰਿਆਂ ਦੇ ਕਹਿਣਾ ਕਿ ਅਸੀਂ ਭਾਜੀ ਡਰ ਦੇ ਸਾਏ ਵਿੱਚ ਰਹਿੰਦੇ ਆ ਇੱਥੇ, ਕਿਉਂਕਿ ਇਸ ਜਗ੍ਹਾ ਦੇ ਉੱਪਰ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਨੇ। ਤਾਂ ਪੁਲਿਸ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਕਿ ਇਹਨਾਂ ਦੇ ਵਿਚਾਰਿਆਂ ਦਾ ਕੋਈ ਨਾ ਕੋਈ ਸੋਚਿਆ ਜਾਵੇ, ਜਾਂ ਤਾਂ ਇੱਥੇ ਕੋਈ ਪੀਸੀਆਰ ਦੀ ਟੀਮ ਜਿਹੜੀ ਉਹ ਮੌਕੇ ਤੇ ਹੋਣੀ ਚਾਹੀਦੀ ਹੈ, ਕਿਉਂਕਿ ਇਹ ਰੋਡ ਜਿਹੜਾ ਬੜਾ ਚੱਲਦਾ ਹੈਗਾ, ਇਸ ਰੋਡ ਦੇ ਉੱਪਰ ਇੱਕ ਪੀਸੀਆਰ ਦੀ ਕੋਈ ਵਿਅਕਤੀ ਹੋਣੀ ਚਾਹੀਦੀ ਹੈ, ਤਾਂ ਕਿ ਇਹਨਾਂ ਦੇ ਲੋਕ ਹੈ ਉਹ ਆਪਣੇ ਇਮਾਨਦਾਰੀ ਦੇ ਨਾਲ ਆਪਣੀ ਰੋਟੀ ਕਮਾ ਕੇ ਖਾ ਰਹੇ ਨੇ, ਉਹ ਇਮਾਨਦਾਰੀ ਨਾਲ ਆਪਣੀ ਰੋਟੀ ਕਮਾ ਕੇ ਖਾ ਸਕਣ।